ਪੁੱਛ ਪੁੱਛ ਪੁੱਛ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਇੱਕ ਰਾਤ ਦਾ ਆਪਾਂ ਦਰਵਾਜ਼ਾ ਚਾੜਤਾ ਸੀ ਤੇ ਬੈੱਡ ਦਾ ਅੰਦਰ ਦਾ ਪੇਂਟ ਰਹਿ ਗਿਆ ਸੀ ਕਰਨ ਵਾਲਾ, ਤੇ ਉਹ ਅੱਜ ਆਪਾਂ ਕਰਦੇ ਹਾਂ। ਕਈ ਤਾਂ ਵੈਸੇ ਸਰਮੈਕਾ ਲਾ ਦਿੰਦੇ, ਸਰਮੈਕਾ ਲਾਉਣਾ ਬੈਸਟ ਚੀਜ਼ ਆ, ਵਧੀਆ। ਪਰ ਇਹ ਵਾ ਕਿ ਹੁਣ ਆਪਾਂ ਬਕਸਾ ਠੋਕਤਾ, ਕਿਉਂਕਿ ਸਮਾਨ ਸਮੂਨ ਰੱਖਣ ਵਾਸਤੇ ਜਗ੍ਹਾ ਨਹੀਂ ਹੈਗੀ, ਕਿਉਂਕਿ ਇੱਕ ਬੈੱਡ ਵਿੱਚ ਜਿੰਨਾ ਮਾੜਾ ਮੋਟਾ ਸਮਾਨ ਹੁੰਦਾ ਸੀ। ਤੇ ਬਾਕੀ ਕਿਰਨ ਕਹਿੰਦੀ ਹੈ ਕਿ ਉੱਧਰ ਵੀ ਬਕਸੇ ਬੁਕਸੇ ਬਕਸਾ ਠੋਕਿਆ, ਕਿਉਂਕਿ ਉਹ ਕਹਿੰਦੀ ਛੇਤੀ ਛੇਤੀ ਨੂੰ ਤਿਆਰ ਕਰ ਦੋ। ਛੇਤੀ ਛੇਤੀ ਤਿਆਰ ਕਰਨ ਦੇ ਚੱਕਰ ਦੇ ਵਿੱਚ ਫਿਰ ਇਹੀ ਆ ਕਿ ਪੇਂਟ ਹੀ ਹੋ ਸਕਦਾ, ਤੇ ਉਸ ਹਿਸਾਬ ਨਾਲ ਫਿਰ ਆਪਾਂ ਪੇਂਟ ਮਾਰ ਦਿੰਦੇ ਹਾਂ, ਵਾਈਟ ਪੇਂਟ ਮਾਰਦੇ ਹਾਂ, ਵਾਟਰ ਪੇਂਟ ਵਿੱਚ ਪੁੱਟੀ ਪਾ ਕੇ, ਫੈਵੀਕੋਲ ਪਾ ਕੇ, ਤੇ ਬਸ ਵਧੀਆ ਬੈਸਟ ਵਾ। ਤੇ ਉੱਪਰਲਾ ਜਿਹੜਾ ਢੱਕਣ ਉੱਤੇ ਸਰਮੈਕਾ ਲਾ ਦਾਂਗੇ। ਆਓ ਫਿਰ ਜਿਹੜੇ ਐਂਡ ਤੱਕ ਵਲੌਗ ਦੇ ਨਾਲ, ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਲੈ ਵੀ ਵਾਟਰ ਪੇਂਟ ਲੈ ਲਿਆ ਇੱਕ ਡੱਬਾ ਇੱਕ ਲੀਟਰ। ਜਿਹੜਾ ਬੈੱਡ ਆਪਾਂ ਪਰਸੋਂ ਠੋਕਿਆ, ਜਿਹੜਾ ਬਾਕਸ ਜਿਹੜਾ ਉਹਦੇ ਅੰਦਰ ਮਾਰਨਾ। ਤੇ ਆਪਾਂ ਖਾਲੀ ਪੀਪੀ ਲੈ ਲਈ ਇੱਕ, ਵਿੱਚ ਸੁੱਟਾਂਗੇ ਵਾਟਰ ਪੇਂਟ। ਇੱਕ ਡੱਬਾ ਪੂਰਾ ਖਾਲੀ ਕਰ ਦੇਣਾ। ਤੇ ਚਾਕ ਮਿੱਟੀ ਵੈਸੇ ਲਿਆਂਦੀ ਆ, ਵਿੱਚ ਫੈਵੀਕੋਲ ਪਾਵਾਂਗੇ ਥੋੜ੍ਹਾ, ਫੈਵੀਕੋਲ ਪਾ ਕੇ ਤੇ ਕਲਰ ਵੀ ਇਹ 'ਚ ਮਿਲ ਜਾਂਦੇ, ਜਿਹੜਾ ਮਰਜ਼ੀ ਤੁਸੀਂ ਕਲਰ ਵਿੱਚ ਟਿਊਬਾਂ ਪਾ ਕੇ ਕਰ ਸਕਦੇ। ਵੈਸੇ ਤਾਂ ਵਾਈਟ ਹੀ ਸਹੀ ਅੰਦਰਲੇ ਬੰਨੇ ਹੈ ਨਾ ਦੇ, ਪਰ ਆਪਾਂ ਵਾਈਟ ਰੱਖਾਂਗੇ। ਥੋੜ੍ਹਾ ਜਿਹਾ ਨੀਲ ਪਾ ਲਾਂਗੇ ਵਿੱਚ ਇਹਦੇ, ਨੀਲ ਪਾ ਕੇ ਤੇ ਥੋੜ੍ਹਾ ਫੈਵੀਕੋਲ ਤੇ ਪਾਉਣਾ ਪੈਣਾ ਆਪਾਂ ਨੂੰ। ਵਾਟਰ ਪੇਂਟ ਹੁਣ ਇਹ 'ਚ ਪਾਵਾਂਗੇ ਅਮਰੀਕਨ ਬੌਂਡ ਦਾ ਫੈਵੀਕੋਲ ਇੱਕ ਲੀਟਰ, ਇਹ ਵੀ ਇਹਦੇ ਵਿੱਚ ਪਾਵਾਂਗੇ, ਕਰਾਂਗੇ ਮਿਕਸ। ਤੇ ਉਸ ਤੋਂ ਬਾਅਦ 'ਚ ਪਾਵਾਂਗੇ ਥੋੜ੍ਹਾ ਨੀਲ, ਥੋੜ੍ਹੀ ਸ਼ੇਡ ਥੋੜ੍ਹੀ ਜਿਹੀ ਵੱਖਰੀ ਹੋ ਜਾਏਗੀ ਵਾਈਟ ਨਾਲੋਂ। ਥੋੜ੍ਹਾ ਪਾਵਾਂਗੇ ਵਿੱਚ ਨੀਲ, ਫਿਰ ਕਰਾਂਗੇ ਮਿਕਸ ਇਹਨੂੰ। ਲੈ ਵੀ ਆਪਣਾ ਮਿਕਸਅਪ ਹੋ ਗਿਆ ਤਿਆਰ। ਨਾ ਇਹ ਬਲੂ ਆ, ਨਾ ਇਹ ਵਾਈਟ, ਨਾ ਇਹ ਕਰੀਮ ਆ, ਥੋੜ੍ਹੀ ਬਲੂ ਬਲੂ ਜਿਹੀ ਭਾਫ ਮਾਰਨ ਡਿਆ ਵੈਸੇ। ਚਲੋ ਵਧੀਆ। ਹੁਣ ਕੱਪੜੇ ਨਾਲ ਆਪਾਂ ਫੇਰਾਂਗੇ। ਚੱਲ ਉਹਨੂੰ ਪੁੱਛ, ਉਹਨੂੰ ਕਿਹਾ ਉੱਠ ਗਿਆ, ਉਹ ਲੱਗ ਗਿਆ ਉਹਦੇ ਜਾ, ਉਹ ਉਧਰੋਂ ਜਾ, ਉਧਰੋਂ ਦੀ, ਉਧਰੋਂ ਦੀ, ਉਧਰੋਂ ਦੀ ਜਾ ਨਾ, ਉਧਰੋਂ ਦੀ ਜਾ। ਉਹਨੂੰ ਪੁੱਛ, ਉਹਨੂੰ ਕਿਹਾ ਉੱਠ ਗਿਆ, ਉਹਨੂੰ ਕਿਹਾ ਉੱਠ ਗਿਆ, ਉਹਨੂੰ ਦੁੱਧ ਪੀਣਾ, ਪੁੱਛ ਉਹਨੂੰ, ਉਹਨੂੰ ਕਿਹਾ ਦੁੱਧ ਪੀਣਾ, ਉਹਨੂੰ ਪੁੱਛ, ਉਹਨੂੰ ਕਿਹਾ ਹਰਫਤਿਹ ਦੁੱਧ ਪੀਣਾ, ਪੁੱਛ ਪੁੱਛ ਪੁੱਛ, ਅਜੇ ਉਹਨੂੰ ਸੁਣਿਆ ਨੀ ਗਾ ਉਹਨੂੰ।
ਪੁੱਛ ਕਹਿ ਹਰਫਤਿਹ ਦੁੱਧ ਪੀਣਾ, ਕਹਿ ਹਰਫਤਿਹ ਦੁੱਧ ਪੀਣਾ,
ਮੇਰੇ ਅੱਗੇ
ਦੁੱਧ ਪੀਣਾ ਹੀ ਕਰਦੇ ਹਰਫਤਿਹ।
ਦੋ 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 ਚੀਜ਼ੀ ਦੋ ਕੁੜੀ ਨੂੰ। ਮੈਨੂੰ
ਮੈਂ ਅੱਖਾਂ ਮੀਟੀਆਂ।
ਮੈਂ ਆਖਣ ਵੀ ਟਿਆ ਚੀਜ਼ੀ ਖਾਊਗੀ ਖਾਊਗੀ।
ਹਰ ਫਤਿਹ, ਹਰ ਫਤਿਹ, ਆਈ ਨਹੀਂ ਵਾਹ ਛੇਤੀ
ਏਦਾਂ ਬੜਾ ਕਰਦੀ।
ਅੱਛਾ।
ਉਹ ਜਲੇਬੀ ਨਹੀਂ ਖਾਣੀ ਉਹਨੇ, ਨਾਨ ਦੇਈ। ਬੱਫੀ ਖਾਣੀ ਪੁੱਤ ਨੇ? ਲੈ ਬੱਫੀ ਖਾਣੀ, ਬੱਫੀ ਖਾਓ। ਬੱਫੀ ਖਾਣੀ ਆ? ਆ ਅੰਨੇ ਕੇ ਛੋ
ਇਹ ਅੱਗੇ ਸੁੱਟਤੀ ਉਹਨੇ ਫਰਿੱਜ ਥੱਲੇ ਪੀਸ ਬਰਫੀ ਦੇ ਵੱਟ ਕੇ ਮਾਰਿਆ ਥੱਲੇ ਸੁੱਟਤਾ ਹੀ। ਹਰਗੁਣ ਚੀਜ਼ੀ ਖਾਊਗੀ। ਲੈ ਕਰਦੀ।
ਲਾ ਮੈਂ ਲੈ ਲੈ ਖਾਓ।
ਫਤਿਹ।
ਮੈਂ ਪੁੱਛ ਨੂੰ ਕਿ ਦੁੱਧ ਪੀਣਾ? ਪੁੱਛ ਪੁੱਛ ਪੁੱਛ।
ਦੁੱਧ ਲਿਆ।
ਚੂਚੂ ਫਤਿਹ ਨੂੰ ਦੇਗਾ, ਫਤਿਹ ਨੂੰ ਚੂਚੂ।
ਆਹ ਹਲਾ ਦੇ ਬਰਫੀ।
ਹਾਂ, ਪੁੱਛ ਨੂੰ ਪੁੱਛ ਉਹਨੂੰ ਕਿ ਚੂਚੂ ਲੈਣਾ ਕਿਆ? ਚੂਚੂ ਲੈਣਾ?
ਸਿਆਣਾ ਹੈ ਬਾਬਾ।
ਹਰਗੁਣ ਲੂਣ ਵਾਲੀ ਚੀਜ਼ੀ ਬੜੀ ਸੋਹਣੀ ਹੋ ਵੇਖੋ।
ਰੋਣਾ ਵੇ ਫਤਿਹ ਨੂੰ ਬੜੀ।
ਰੋ ਹਲਾ ਦੋ ਨਾ ਤੂੰ ਹੁੰਦਾ।
ਕੀ ਕਹਿੰਦਾ? ਨਹੀਂ, ਕੀ ਗੱਲ ਬਾਊ ਨੂੰ, ਕੀ ਗੱਲ? ਲੈ ਰੋਣ ਡਿਆ ਵਾ ਫਤਿਹ। ਹਰਗੁਣ ਰੋਣ, ਫਤਿਹ ਰੋਣ ਡਿਆ।
ਫਤਿਹ ਰੋਣ ਲੱਗ ਪਿਆ।
ਚੁੱਪ ਕਰਾ ਯਾਰ, ਤਾਂ ਚੁੱਪ ਕਰ ਜਾ।
ਉਹਨਾਂ ਬੱਪ ਕਰ ਜਾ ਬੱਪ। ਫਤਿਹ, ਦੀਦੀ ਆਈ, ਦੀਦੀ, ਦੀਦੀ ਆਈ ਫਤਿਹ, ਦੀਦੀ ਆਈ ਹੈ।
ਆਈ ਫਤਿਹ, ਆਈ ਆਈ ਆਈ।
ਹਾਏ ਕਰਨਾ ਹਾਏ।
ਉਹਨੂੰ ਕਹ ਦੀਦੀ ਕਹਿ ਹਰਗੁਣ।
ਕਿਆ ਫਤਿਹ ਦੀਦੀ ਆਈ ਆ।
ਹਾਂ, ਦੀਦੀ ਆਈ। ਕਿੱਥੇ ਦੀਦੀ? ਦੀਦੀ ਤੂੰ ਆ? ਦੀਦੀ ਤੂੰ ਹਾਂਜੀ ਦੁੱਧ ਪੀਣਾ।
ਉਹਨੂੰ ਪੁੱਛ ਦੁੱਧ ਪੀਣਾ।
ਹੋਰ ਵੀ ਕਰਦੀ।
ਹੂੰ ਤੂੰ ਵੀ ਆਪਣੇ ਪਿਓ ਵਰਗੀ ਆ, ਬਿਲਕੁਲ ਪਿਓ ਵਰਗੀ ਆ।
ਓਹੋ।
ਪਾਪਾ ਕਿੱਥੇ? ਪਾਪਾ ਆ ਗਏ, ਉਹ ਪਾਪਾ ਆ ਗਏ ਤੇਰੇ। ਬੂਟਾ।
ਹਰਗੁਣ ਪੁੱਛਣਾ ਹੈ ਫਤਿਹ ਨੂੰ,
ਆਹ ਅੰਗੂਠੇ ਦਾ ਵੀ ਨਹੁੰ ਕੱਟਣ ਕਿੱਡਾ ਵੱਡਾ ਹੋਇਆ।
ਫਤਿਹ ਫਤਿਹ ਨੂੰ ਪੁੱਛਣਾ ਹੈ ਕਿ ਦੁੱਧ ਹੈਂ ਠਹਿਰ ਕੇ ਪੀਣਾ ਕਹਿੰਦਾ, ਕਹਿੰਦਾ ਠਹਿਰ ਕੇ ਪੀਣਾ, ਠਹਿਰ।
ਵੇਖਣ ਹਰ ਫਤਿਹ ਵਧੀਆ ਵੇਖਣ।
ਭਾਈ ਆ ਫਤਿਹ, ਹਾਂ ਹਰ ਫਤਿਹ, ਫਤਿਹ ਸਿੰਘ, ਫਤਿਹ ਸਿੰਘ
ਇਹ
ਵੇਖਣ ਡਿਆ ਈ ਭਾ, ਉਹ ਭਾ ਵੇਂਦਾ ਈ।
ਇੱਥੇ ਆ। ਹੁਣ ਗੱਲਾਂ ਕਰ ਉਹਦੇ ਨਾਲ, ਇੱਥੇ ਖਲੋ ਗਈ। ਉਹ ਵੀ ਵੇਖਣ ਡਿਆ ਉੱਧਰ।
ਹਰ ਫਤਿਹ ਵੇਂਦਾ ਈ ਹਰਗੁਣ। ਹਾਂ ਵੇਂਦਾ ਈ ਸਾ ਕਾਕੇ ਨੂੰ ਸਾ।
ਕੀ
ਪਾਣੀ ਪੀਣਾ ਵਾ?
ਕਹਿੰਦਾ ਪਾਣੀ ਦੇ ਕੁੜੀ ਨੂੰ, ਪਾਣੀ ਦੇ ਦੇ ਕਹਿੰਦੇ ਲਿਆ।
ਪਾਣੀ ਲਿਆਉਂਦੀ ਬਾਊ ਨੂੰ।
ਦੀਦੀ ਆਈ ਏ, ਦੀਦੀ ਆਈ ਪੁੱਤ ਦੀ। ਹੈਂ, ਦੀਦੀ ਗੱਲਾਂ ਕਰਦੀ ਏ। ਕੀ ਕਹਿੰਦੀ ਦੀਦੀ? ਦੀਦੀ ਕਹਿੰਦੀ, ਦੀਦੀ ਗੱਲਾਂ ਕੀ ਕਰਦੀ? ਕੀ ਕਰਦੀ ਗੱਲਾਂ? ਕੀ ਕੀ ਗੱਲਾਂ ਕਰਦਾ ਪੁੱਤ? ਹੈਂ?
ਅੱਜ ਰਹਿਣਾ ਇੱਥੇ ਮੇਰੇ ਕੋਲ? ਰਹਿਣਾ ਲੈ ਸੋਵਾਂਗੇ ਆਪਾਂ ਦੋਵੇਂ ਜਣੇ ਭੂਆ ਭਤੀਜੀ। ਇੱਧਰ ਤੇ ਆ, ਗੱਲ ਤਾਂ ਸੁਣ ਜਾ।
ਲੈ ਪਰਾਂ ਨੂੰ ਚਲ ਗਈ ਉਹਦੇ। ਫੋਨ ਕਿਹਨੂੰ ਕਰਨ ਡਈ?
ਹਾਏ ਹੁਣ
ਕਿਹਨੂੰ ਫੋਨ ਕਰਨ ਡਈ ਹਰਗੁਣ?
ਲੈ
ਕਿਹਨੂੰ ਨਹੀਂ ਫੋਨ ਕਰਨ? ਕਹਿ ਹੈਲੋ, ਆਵਾਜ਼ ਆਉਣ ਡਈ, ਕਹਿ ਹੈਲੋ, ਕਹਿ ਹੈਲੋ, ਕੌਣ ਬੋਲਦਾ?
ਚੱਲ ਗਏ, ਚੱਲ ਗਿਆ, ਚੱਲ ਗਏ।
ਥੱਲੇ ਬਹਿ ਕੇ ਚਲਾਉਣ ਡਈ।
ਨਾਨੀ ਨੂੰ ਵੇਖੀ ਕੀ ਕਰਦੇ, ਕੀ ਕਰਦੇ ਵੇਖੀ ਨਾਨੀ ਨੂੰ।
ਹੂੰ ਹੂੰ
ਹਾਂ ਚੱਲ ਗਏ। ਹਾਂ ਉਹ ਦੀਦੀ ਰੋਟੀ ਕੀ ਹੋਈ? ਕਿਹਨੂੰ ਫੂਕ ਮਾਰਦੀ? ਹਾਂ ਹਾਂ ਸੱਚੇ ਬਾਊ ਜੀ ਚੰਦ ਜੀ।
ਹੁਣ ਠੀਕ ਹੋ ਗਿਆ? ਠੀਕ ਹੋ ਗਿਆ। ਹੂੰ
ਚਲ ਹਾਂ ਦੁੱਧ ਪੀ ਲਿਆ ਪਾਣੀ। ਹਾਂ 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 ਤੇ ਚੁੱਕਣਾ ਹਾਂ ਬਾਹਰ
ਨਹੀਂ ਆ ਗਏ ਬੁੱਲਾਂ ਤੇ ਰੁਮਾਲ ਫੇਰੀ ਹੈ ਨਾ, ਬੜਾ ਖੁਸ਼ ਜਿਹਾ ਹੁੰਦਾ ਵਾ।
ਆਵੇ ਆਵੇ ਦੁੱਧੂ ਕਰ ਦੇ, ਦੁੱਧੂ ਕਰ ਦੇ, ਦੁੱਧੂ ਕਰ ਦੇ।
ਚਲੋ ਹਨੇਰਾ ਹੋ ਗਿਆ ਵਾ।
ਚਲੋ ਚਲੋ ਜੀ ਔਰ ਵੀਰ
ਚਲੋ ਜੀ। ਚਲੀ।
ਹੂੰ।
ਬਾਊ ਹਾਂ ਉਹ ਮੇਰੇ ਵੱਲ ਵੇਖਣ ਡਿਆ ਸੀ ਬਾਊ ਜੀ।
ਸੈਂਡਲ ਪਾਓ ਫਿਰ।
ਆਹੋ ਚੁੰਨੀ ਫੜੀ।
ਇੱਥੇ ਬੈ, ਇੱਥੇ ਬੈ।
ਹਰਗੁਣ, ਹਰਗੁਣ ਸੈਂਡਲ ਪਾਉਣ ਡਈ ਆ।
ਕੰਮ ਕਰੀਏ। ਹਾਂਜੀ, ਸੋਹਣਾ ਮਿੱਠੂ, ਸੋਹਣਾ ਤੋਤਾ। ਹਾਂਜੀ, ਚਲੋ ਠੀਕ ਹੈ, ਬਾਏ, ਸਤਿ ਸ਼੍ਰੀ ਅਕਾਲ ਸਰ।
ਠੀਕ ਹੈ।
ਚੰਗਾ ਜੀ, ਖਾਲਸਾ ਵਾਹਿਗੁਰੂ ਵਾਹਿਗੁਰੂ।
ਚਲੋ
ਚੰਗਾ ਕਰੋ, ਚੰਗਾ ਜੀ, ਆਪ ਜੀ। ਚਲੋ, ਵਾਹਿਗੁਰੂ ਵਾਹਿਗੁਰੂ।
ਚੱਲ ਗਏ ਵੇਲਾ ਸਾਰੇ, ਚੱਲ ਗਏ ਫਤਿਹ।
ਚੰਗਾ ਮੰਨ ਲਿਆ ਜੀ।
ਇਹ ਹੁਣ ਪੇਂਟ ਕਰਦੇ ਪਏ ਆ ਬੈੱਡ ਦੇ ਵਿੱਚ।
ਪਹਿਲਾਂ ਵਾਈਟ ਬਣਾਇਆ, ਉਹ ਗੱਲ ਨਹੀਂ ਬਣੀ।
ਪਹਿਲਾਂ ਇਹਨਾਂ ਨੇ ਵਾਈਟ ਬਣਾ ਲਿਆ, ਹੁਣ ਕਲਰ ਹੋਰ ਪਾ ਲਿਆ ਵਿੱਚ, ਬਰਾਊਨ ਜਿਹਾ ਕਲਰ ਕਰਤਾ ਇਹਨਾਂ ਨੇ। ਮੇਰਾ ਵੀ ਬੁਰਾ ਹਾਲ ਹੀ ਅੱਜ, ਖਾਂਸੀ ਆਉਣ ਦੀ ਬਹੁਤ ਜ਼ਿਆਦਾ। ਮੌਸਮ ਵੀ ਚੇਂਜ ਹੋਣ ਡਿਆ ਨਾ, ਇਸ ਕਰਕੇ। ਤੁਹਾਡੀ ਖਾਂਸੀ ਕਿਵੇਂ, ਠੀਕ ਹੁਣ? ਹੂੰ।
ਕਿੱਦਾਂ ਮੇਰਾ ਸੋਹਣਾ, ਮੇਰਾ ਹੀਰਾ, ਕੀ ਗੱਲ? ਨਹੀਂ ਰੋਣਾ, ਠੀਕ ਹੈ ਨਾ? ਚੁੱਪ ਕਰਕੇ ਰਹਿਣਾ, ਚੁੱਪ ਕਰਕੇ।
ਬੱਬਾ, ਨੀਂਦ ਨਹੀਂ ਆਉਂਦੀ ਸੋਹਣੀ ਨੂੰ? ਨਹੀਂ ਆਉਂਦੀਆਂ ਨੀਂਦੀਆਂ? ਹੈਂ? ਨੀਂਦ ਨਹੀਂ ਆਉਂਦੀ ਸੋਹਣੀ ਨੂੰ, ਬਾਬੂ ਨੂੰ? ਹੈਂ? ਕਿੱਥੇ ਜਾਣਾ ਸੋਹਣੇ ਨੇ? ਕਿੱਥੇ ਜਾਣਾ ਸੀ? ਸੌਂ ਜੋ, ਨੀਂਦੀਆਂ ਕਰ ਲੋ। ਦੁੱਧੂ ਤੇ ਪਿਆਲਤਾ ਹੁਣੇ ਅਜੇ ਤੁਹਾਨੂੰ। ਲੈ, ਇਹ ਕੀ ਕੀਤਾ ਵਾ? ਸੋਹਣਾ ਕੀ ਕਰਦਾ ਵਾ? ਕੀ ਕਰਦੀ ਪਾਰੋ?
ਲਓ ਜੀ, ਇੱਕ ਕੋਟ ਮਾਰਤਾ ਇਹਨੂੰ, ਇਹ ਸੁੱਕ ਗਿਆ ਫਿਲਹਾਲ। ਤੇ ਹੁਣ ਆਪਾਂ ਮਾਰ ਦਿੰਦੇ ਦੂਜਾ ਕੋਟ, ਫਿਰ ਇਹਨੂੰ ਥੋੜ੍ਹਾ ਜਿਹਾ ਫਿਨਿਸ਼ਿੰਗ ਵਾਲਾ ਵੀ ਟੱਚ ਵੁੱਡ ਵੀ ਮਾਰ ਦਾਂਗੇ ਥੋੜ੍ਹਾ ਜਿਹਾ, ਕਿਉਂਕਿ ਥੋੜ੍ਹਾ ਗਲੋਸਿੰਗ ਵਿੱਚ ਥੋੜ੍ਹਾ ਵਧੀਆ ਲੱਗੇਗਾ। ਉਧਰ ਵੀ ਸਰਮੈਕਾ ਲਾਈਦਾ ਵਾ, ਸਰਮੈਕਾ ਆਪਾਂ ਤਾਂ ਲਾਇਆ ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਤੇ ਸਰਮੈਕਾ ਲੱਗਣ ਦਾ ਟਾਈਮ ਬੜਾ ਲੱਗਣਾ ਹੈ ਤੇ ਨਾਲੇ ਖਰਚਾ ਥੋੜ੍ਹਾ ਜ਼ਿਆਦਾ ਆਉਂਦਾ ਵਾ। ਇਹ ਸੋਚਿਆ ਵਾ ਕਿ ਚਲੋ ਇਹਦੇ ਨਾਲ ਆਪਾਂ ਮਾਰਨ ਡਏ ਹਾਂ ਪੇਂਟ। ਆ ਜਿਹੜਾ ਭਾਂਡੇ ਮਾਂਜਣਾ ਹੁੰਦਾ ਸੱਚ ਨਾ, ਇੱਕ ਵਾਰ ਪਹਿਲਾਂ ਆਪਾਂ ਮਾਰਿਆ ਸੀ, ਉਹ ਕੱਪੜੇ ਨਾਲ ਮਾਰਤਾ ਸੀ, ਤੇ ਹੁਣ ਮੈਂ ਕਿਹਾ ਫਿਨਿਸ਼ਿੰਗ ਦੇਣੀ ਥੋੜ੍ਹੀ ਇਹਦੇ ਨਾਲ ਕਰ ਦਿੰਦੇ ਹਾਂ, ਵਧੀਆ ਤਰੀਕੇ ਦਾ ਹੋ ਜਾਏਗਾ। ਬਾਹਰਲੇ ਬੰਨੇ ਭਰਾਈ ਕਰਵਾ ਦਾਂਗੇ ਨਾ, ਮਤਲਬ ਫੋਮ ਦੀ ਭਰਾਈ ਕਰਾ ਦਾਂਗੇ ਚਾਰੋਂ ਤਿੰਨ ਸਾਈਡ। ਸਰਮੈਕਾ ਆਪਾਂ ਲਾਉਣਾ ਨਹੀਂ ਬਾਹਰਲੇ ਬੰਨੇ, ਇਹ ਢੱਕਣ ਨੂੰ ਲਾ ਦਾਂਗੇ ਸਰਮੈਕਾ। ਢ ਢੱਕਣ ਇਹਦਾ ਵਨ ਪੀਸ ਆ, ਇਹਨੂੰ ਲਿਫਟ ਵਾਲਾ ਲਾਉਣਾ ਵਾ, ਖੁੱਲ੍ਹਣ ਵਾਲਾ ਪੂਰਾ ਹੀ। ਤੇ ਢੋਅ ਜੇ ਤਿਆਰ ਕਰਨੀ ਆ ਵੀ ਕੱਲ੍ਹ ਪਰਸੋਂ ਤੱਕ ਢੋਅ ਢੋਅ ਤਿਆਰ ਕਰ ਦੇਣੀ ਆ। ਕੱਲ੍ਹ ਪਰਸੋਂ ਤੱਕ ਢੋਅ ਆਪਾਂ ਤਿਆਰ ਕਰ ਦੇਣੀ ਆ। ਬਾਹਰ ਦੇ ਕੰਮ ਵੇਖਣੇ ਪੈਂਦੇ ਆ ਛੋਟੇ ਮੋਟੇ, ਤੇ ਘਰ ਦਾ ਵੀ ਜਦੋਂ ਟਾਈਮ ਮਿਲਦਾ ਫਿਰ ਕਰ ਲਈਦਾ।
ਲੈ ਵੀ ਦੂਜਾ ਕੋਟ ਵੀ ਮਾਰਤਾ ਤੇ ਹੁਣ ਇੱਥੇ ਆਪਾਂ ਮਾਰਾਂਗੇ ਵੁੱਡ, ਟੱਚ ਵੁੱਡ ਮਾਰ ਦਾਂਗੇ ਥੋੜ੍ਹਾ ਬਹੁਤ, ਸੁੱਕੇਗਾ ਤੇ ਫਿਰ ਆ ਪੱਖਾ ਲਾਤਾ ਆਪਾਂ। ਇਹ ਕਹਿੰਦੇ ਨਾ ਪਹਿਲਾਂ ਚਿੱਟਾ ਘੋਲਿਆ ਤੇ ਫਿਰ ਆਹ ਕਲਰ ਕਰਤਾ। ਪਹਿਲਾਂ ਆਪਾਂ ਘੋਲਿਆ ਤੇ ਚਿੱਟਾ ਸੀ, ਪਰ ਉਹ ਨਾ ਉਹ 'ਚ ਥੋੜ੍ਹਾ ਜਿਹਾ ਪਾਣੀ ਵੱਧ ਪੈ ਗਿਆ, ਪਤਲਾ ਹੋ ਗਿਆ। ਫਿਰ ਉਸ ਹਿਸਾਬ ਨਾਲ ਫਿਰ ਆਪਾਂ ਪੱਟੀ ਪਾ ਦਿੱਤੀ ਥੋੜ੍ਹੀ ਜਿਹੀ ਤੇ ਰੰਗ ਤਾਂ ਫਿਰ ਬਦਲ ਗਿਆ। ਪੱਟੀ ਇਸ ਕਲਰ ਦੀ ਪਈ ਸਾਡੇ ਕੋਲ, ਜਿਹੜੀ ਚਾਕ ਮਿੱਟੀ ਸੀ ਨਾ, ਇਸ ਕਲਰ ਦੀ ਪਈ, ਫਿਰ ਆਪਾਂ ਇਹ ਪਾ ਕੇ ਤੇ ਮਾਰਤੀ। ਸੁੱਕ ਜਾਏਗਾ ਤੇ ਵਧੀਆ ਲੱਗੇਗਾ। ਵੀ ਟਾਈਮ ਹੋ ਗਿਆ ਗਿਆਰਾਂ ਵਜੇ ਦਾ, ਮਿਲਦੇ ਫਿਰ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।